ਪੰਜਾਬ ਸਰਕਾਰ ਦੀ ਸਖਤੀ ਦਾ ਤਹਿਸੀਲਦਾਰਾਂ ਤੇ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਮੁੱਖ ਮੰਤਰੀ ਵੱਲੋਂ 15 ਤਹਿਸੀਲਦਾਰਾਂ ਨੂੰ ਸਸਪੈਂਡ ਕਰਨ ਦੇ ਬਾਅਦ ਗੁਰਦਾਸਪੁਰ ਦੇ ਤਹਿਸੀਲ ਦਫ਼ਤਰ ਵਿਖੇ ਰਜਿਸਟਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਹਨ। ਹਾਲਾਂਕਿ ਬਹੁਤ ਘੱਟ ਲੋਕ ਰਜਿਸਟਰੀਆਂ ਕਰਵਾਉਣ ਤਹਿਸੀਲ ਦਫ਼ਤਰ ਵਿਖੇ ਪਹੁੰਚੇ ਤੇ 4 ਵਜੇ ਤੱਕ ਸਿਰਫ ਇੱਕੋ ਰਜਿਸਟਰੀ ਹੋ ਪਾਈ ਸੀ, ਜਦਕਿ ਤਹਿਸੀਲ ਦਫ਼ਤਰ ਗੁਰਦਾਸਪੁਰ ਵਿਖੇ ਰੋਜ਼ਾਨਾ 25 ਤੋਂ 30 ਰਜਿਸਟਰੀਆਂ ਹੁੰਦੀਆਂ ਹਨ।
ਹਾਂ, ਬਿਲਕੁਲ ਸ਼ੁਰੂ ਕਰਤੀ ਹੈ। ਸਰਕਾਰ ਦੀਆਂ ਹਦਾਇਤਾਂ ਸੀ ਰਜਿਸਟਰੀਆਂ ਸ਼ੁਰੂ ਕਰੋ, ਪਬਲਿਕ ਨੂੰ ਖਰਾਬ ਨਹੀਂ ਹੋਣ ਦੇਣਾ, ਤੇ ਇਹਨਾਂ ਆਪਣੀ ਪਾਲਣਾ ਕੀਤੀ, ਰਜਿਸਟਰੀਆਂ ਸ਼ੁਰੂ ਕਰਤੀ।
ਕਿੰਨੀਆਂ ਰਜਿਸਟਰੀ ਸਰ ਹੋਈਆਂ?
ਅੱਜ ਇੱਕ ਰਜਿਸਟਰੀ ਅਜੇ ਤੱਕ ਮੇਰੇ ਕੋਲ ਆਈ ਹੈ। ਜੇ ਕੋਈ 5 ਵਜੇ ਤੱਕ ਵੇਟ ਕਰਾਂਗੇ, ਜੇ ਕੋਈ ਆਊਗਾ ਪਬਲਿਕ ਦਾ ਨੁਮਾਇੰਦਾ, ਆਪਾਂ ਉਹਦੀ ਰਜਿਸਟਰੀ ਕਰਾਂਗੇ।
ਰਜਿਸਟਰੀ ਸ਼ੁਰੂ ਹੋ ਗਈ ਗੁਰਦਾਸਪੁਰ?
ਜੀ।
ਸਾਰੇ ਪੰਜਾਬ 'ਚ ਹੋ ਗਈਆਂ ਜੀ ਸਰ ਗੁਰਦਾਸਪੁਰ?
ਮੈਨੂੰ ਕੋਈ ਨਹੀਂ ਪਤਾ ਪੰਜਾਬ ਦਾ, ਮੈਂ ਆਪ ਕਰਤੀ।
प्रॉपर्टी बेचने और खरीदने के लिए संपर्क करें फेयर डील प्रॉपर्टीज।